ਅੱਜ ਦਾ ਇਹ ਪਾਵਨ ਮਹਾਵਾਕ ਸੋਰਠ ਰਾਗ ਦੇ ਵਿੱਚ ਸਾਹਿਬ ਸ੍ਰੀ guru arjan dev ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਛੇ ਸੌ ਤੇਈ ਅੰਗ ਤੇ ਸੁਭਾਇਮਾਨ ਹੈ। ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਇਹ ਭਾਈ, ਜਿਨ੍ਹਾਂ ਨੂੰ ਗੁਰੂ ਤਰਸ ਕਰਦਾ ਹੈ, ਮਿਹਰ ਕਰਦਾ ਹੈ, ਗੁਰੂ ਆਪਣੇ ਚਰਨਾਂ ਨਾਲ ਜਿਸ ਨੂੰ ਜੋੜ ਲਿਆ, ਉਹਨੇ ਸਾਰਿਆਂ 'ਚ ਵਸਦਾ ਹੋਇਆ ਅੰਗ ਸੰਗ ਸਹਾਈ ਪਰਮੇਸ਼ਰ ਪ੍ਰਾਪਤ ਕਰ ਲਿਆ। ਜਹ ਜਾਈਏ ਤਾਂ ਸੋਇਲੇ, ਜਿੱਧਰ ਵੀ ਜਾਈਏ ਉੱਥੇ ਸਾਰੇ ਹੀ ਕਰਮ ਕੰਮ ਸੁਹੇਲੇ ਹੁੰਦੇ ਹਨ। ਕਰ ਕਿਰਪਾ ਪ੍ਰਭ ਮੇਲੇ, ਗੁਰੂ ਦੀ ਕਿਰਪਾ ਦੁਆਰਾ ਹੀ ਉਸ ਪਰਿਪੂਰਨ ਪ੍ਰਮਾਤਮਾ ਦਾ ਮਿਲਾਪ ਹਾਸਲ ਹੁੰਦਾ ਹੈ। ਰਾਹੋ ਦੀ ਪੰਕਤੀ ਸਾਹਿਬ ਕਹਿੰਦੇ, ਹਰ ਗੁਣ ਗਾਵੋ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੇ ਸੰਗ ਸਹਾਈ ਰਹੋ। ਹੇ ਭਾਈ, ਉਸ ਪਰਿਪੂਰਨ ਪਰਮਾਤਮਾ ਦੇ ਗੁਣ ਸਦਾ ਗਾਉਂਦੇ ਰਹੋ, ਮਨ ਇੱਛਤ ਤੁਹਾਨੂੰ ਫਲ ਪ੍ਰਾਪਤ ਹੋਣਗੇ ਤੇ ਉਹ ਜਿੰਦ ਦੇ ਨਾਲ ਮਦਦਗਾਰ ਵੀ ਬਣਦਾ ਹੈ, ਸਹਾਈ ਵੀ ਬਣਦਾ ਹੈ। ਫਿਰ ਸਾਹਿਬ ਕਹਿੰਦੇ ਨੇ, ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾਰੇ ਨਾਰਾ। ਪਾਤਸ਼ਾਹ ਕਹਿੰਦੇ ਨੇ, ਭਾਈ ਉਹ ਨਾਰਾਇਣ ਪਰਿਪੂਰਨ ਪ੍ਰਮਾਤਮਾ ਮੈਨੂੰ ਪ੍ਰਾਣਾਂ ਤੋਂ ਵੀ ਪਿਆਰਾ ਹੈ, ਉਹ ਮੇਰੇ ਪ੍ਰਾਣਾਂ ਦਾ ਆਸਰਾ ਹੈ। ਆਪਣੇ ਭਗਤਾਂ ਨੂੰ ਉਹ ਆਪਣੇ ਚਰਨਾਂ ਦਾ ਸਹਾਰਾ ਦਿੰਦਾ ਹੈ। ਪਤਿਤ ਪੁਨੀਤ ਕਰ ਲੈਨੇ ਕਰ ਕਿਰਪਾ ਹਰ ਜਸਤੀ ਨੇ, ਉਹ ਪਤਿਤ ਨੂੰ ਵੀ ਪੁਨੀਤ ਕਰ ਲੈਂਦਾ ਹੈ। ਗੁਰੂ ਦੀ ਰਹਿਮਤ, ਗੁਰੂ ਦੀ ਬਖਸ਼ਿਸ਼ ਹੋਵੇ ਤਾਂ ਮਨੁੱਖ ਨਿਰਮਲ ਜੀਵਨ ਵਾਲਾ ਬਣ ਜਾਂਦਾ ਹੈ। ਕਰ ਕਿਰਪਾ ਹਰ ਜਸ ਦੀਨੇ, ਹਰੀ ਦੇ ਦਸ, ਹਰੀ ਦਾ ਕੀਰਤੀ, ਹਰੀ ਦੀ ਸਿਫਤੋ ਸਲਾਹ, ਉਸ ਪਰਮਾਤਮਾ ਦੀ ਸਿਫਤੋ ਸਲਾਹ ਉਹ ਆਪ ਬਖਸ਼ਿਸ਼ ਕਰਕੇ ਮਨੁੱਖ ਦੀ ਝੋਲੀ 'ਚ ਪਾਉਂਦਾ ਹੈ। ਪਾਰ ਬ੍ਰਹਮ ਕਰੇ ਪ੍ਰਤਪਾਲਾ, ਉਹ ਸਾਰਿਆਂ ਦੀ ਪ੍ਰਤਪਾਲਨਾ ਕਰ ਰਿਹਾ ਹੈ। ਸਦ ਜੀ ਸੰਗ ਰਖਵਾਲਾ, ਉਹ ਸਾਡੀ ਜਿੰਦ ਦਾ ਮਦਦਗਾਰ ਹੈ, ਸਾਈ ਹੈ। ਹਰ ਦਿਨ ਰੈਨ kirtan ਗਾਈ, ਮਹਾਰਾਜ ਕਹਿੰਦਾ ਹਰ ਵਕਤ ਉਸ ਪਰਮਾਤਮਾ ਦੀ ਕੀਰਤੀ ਗਾਇਨ ਕਰ। ਬਹੁੜ ਨਾ ਜੋਨੀ ਪਾਈਏ, ਇਸ ਬਾਰ-ਬਾਰ ਦੀ ਫਿਰ ਜਨਮ ਮਰਨ ਦੇ ਗੇੜ ਦੇ ਵਿੱਚ ਤੂੰ ਨਹੀਂ ਆਵੇਂਗਾ।
ਬਹੁੜ ਨ ਜੋਨੀ ਪਾਈਏ, ਜਿਸ ਦੇਵੇ ਪੁਰਖ ਵਿਧਾਤਾ। ਪਰ ਇਹ ਰੱਬੀ ਦਾਤ ਉਸ ਪਰਮਾਤਮਾ ਨੇ ਆਪਣੇ ਹੱਥ ਵਿੱਚ ਰੱਖੀ ਹੋਈ ਹੈ। ਉਹ ਜਿਹਦੇ ਤੇ ਤਰਸ ਕਰਦਾ ਹੈ, ਉਹਦੀ ਝੋਲੀ 'ਚ ਨਾਮ ਦੀ ਦਾਤ ਪਾ ਦਿੰਦਾ ਹੈ। ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸਰਨੀ ਪਾਇਆ। ਜਮ ਕੰਕਰ ਬਣ ਕੇ, ਰੋੜਾ ਬਣ ਕੇ ਉਹਦੇ ਕਦੀ ਰਸਤੇ ਦਾ ਰੁਕਾਵਟ ਨਹੀਂ ਬਣਦਾ। ਸੁਖ ਨਾਨਕ ਸਰਨੀ ਪਾਇਆ। ਹੇ ਨਾਨਕ ਆਖ ਕਿ ਮੈਂ ਉਸ ਪਰਿਪੂਰਨ ਪਰਮਾਤਮਾ ਦੀ ਸ਼ਰਨ ਵਿੱਚ ਰਹਿ ਕੇ ਸਾਰੇ ਸੁੱਖ ਹਾਸਲ ਕੀਤੇ ਹਨ। ਗੁਰੂ ਰਹਿਮਤ ਕਰੇ, ਆਪਣੇ ਚਰਨਾਂ ਦੇ ਪ੍ਰੀਤ ਨਾਮ ਬਾਣੀ ਦਾ ਓਟ ਆਸਰਾ ਬਖਸ਼ ਕੇ ਸਤਿਗੁਰ ਸਾਨੂੰ ਸਾਰਿਆਂ ਨੂੰ ਨਿਵਾਜਣ।